ਬਾਬਾ ਜੀ, ਤੁਹਾਨੂੰ ਪਤਾ ਇੰਨੀ ਠੰਡ ਹੁੰਦੀ ਆ।
ਹਾਂ ਭਗਤਾ।
ਤੇ ਇੰਨੀ ਸਵੇਰ ਨੂੰ ਟੱਟੀ ਆ ਜਾਂਦੀ ਆ ਕਿ ਬੰਦੇ ਨੂੰ ਟੱਟੀ ਬਹਿਣ ਨੂੰ ਜੀ ਨਹੀਂ ਕਰਦਾ, ਹੁਣ ਮਜਬੂਰੀ ਆ, ਬੰਦਾ ਕੀ। ਅੱਜ ਬਾਬਾ ਕਿੱਧਰੋਂ ਆ ਗਿਆ? ਬਾਬਾ ਜੀ ਆ ਗਏ, ਬਾਬਾ ਜੀ ਆ ਗਏ।
ਅੱਜ ਕਿਵੇਂ ਭਗਤ ਟਾਈਮ ਨਾਲ ਹੀ ਗੇਟ 'ਚ ਖੜਾ। ਹੋਰ ਭਗਤਾ, ਠੀਕ ਠਾਕ ਏਂ?
ਹਾਂਜੀ ਬਾਬਾ ਜੀ, ਤੁਸੀਂ ਸੁਣਾਓ?
ਬਸ ਠੀਕ ਹਾਂ ਭਗਤਾ।
ਬਾਬਾ, ਮੈਨੂੰ ਲੱਗਦਾ ਤੂੰ ਪਹਿਲਾਂ ਵੀ ਆਇਆ ਸੀ।
ਹਾਂ ਭਗਤਾ, ਪਿਛਲੇ ਮਹੀਨੇ ਆਇਆ ਸੀ ਮੈਂ, ਜਦੋਂ ਆਪਾਂ ਉੱਥੇ ਅੰਦਰ ਬੈਠੇ ਸੀ।
ਹਾਂਜੀ ਬਾਬਾ ਜੀ, ਮੈਂ ਤੁਹਾਡਾ ਪਿੰਡ ਪੁੱਛਣਾ ਭੁੱਲ ਗਿਆ ਬਾਬਾ ਜੀ।
ਪਿੰਡ ਭਗਤਾ ਆਪਣਾ ਲੱਤ ਚੱਕ ਧੂੜ ਖੇੜਾ, ਇੱਧਰ ਪੈ ਗਿਆ ਗੰਗਾ ਨਗਰ ਦੇ ਕੋਲੇ।
ਠੀਕ ਹੈ।
ਭਗਤਾ, ਤੇਰੇ ਮੱਥੇ ਦੀਆਂ ਤਿਉੜੀਆਂ ਦੱਸੀ ਦੀਆਂ, ਤੇਰੇ ਚਿਹਰੇ ਤੇ ਉਦਾਸੀ ਬੜੀ ਹੈ।
ਹੁਣ ਬਾਬਾ ਜੀ, ਮੈਂ ਤੁਹਾਨੂੰ ਕੀ ਦੱਸਾਂ, ਤੁਹਾਨੂੰ ਪਤਾ ਸਵੇਰ ਨਾਲ ਇੰਨੀ ਠੰਡ ਹੁੰਦੀ ਆ।
ਹਾਂ ਭਗਤਾ, ਠੰਡ ਤਾਂ ਬਹੁਤ ਹੁੰਦੀ, ਹੁਣ ਲੱਗੀ ਮੈਨੂੰ ਵੀ ਜਾਂਦੀ, ਪਰ ਬਹਿ ਕੇ ਗੱਲ ਕਰਦੇ, ਤੂੰ ਬਹਿ ਜਾ, ਬਹਿ ਜਾ।
ਹਾਂਜੀ ਬਾਬਾ ਜੀ। ਬਾਬਾ ਜੀ, ਤੁਹਾਨੂੰ ਪਤਾ ਇੰਨੀ ਠੰਡ ਹੁੰਦੀ ਆ।
ਹਾਂ ਭਗਤਾ।
ਤੇ ਇੰਨੀ ਸਵੇਰ ਨੂੰ ਟੱਟੀ ਆ ਜਾਂਦੀ ਆ ਕਿ ਬੰਦੇ ਨੂੰ ਟੱਟੀ ਬਹਿਣ ਨੂੰ ਜੀ ਨਹੀਂ ਕਰਦਾ, ਹੁਣ ਮਜਬੂਰੀ ਆ, ਬੰਦਾ ਕੀ ਕਰੇ।
ਭਗਤਾ, ਆਹ ਕੰਮ ਤਾਂ ਫਿਰ ਤੇਰੇ ਵਾਸਤੇ ਬੜਾ ਔਖਾ।
ਬਾਬਾ ਜੀ, ਕੋਈ ਇਹੋ ਜਿਹੀ ਦਵਾਈ ਦਿਓ ਕਿ ਟੱਟੀ ਦੁਪਹਿਰੇ ਆਵੇ।
ਦੁਪਹਿਰੇ ਆਵੇ ਭਗਤਾ, ਫਿਰ ਤੈਨੂੰ ਚੂਰਨ ਦੇ ਦਈਏ।
ਹਾਂਜੀ ਬਾਬਾ ਜੀ।
ਕੀ ਪਤਾ ਦੁਪਹਿਰੇ ਆਉਣ ਲੱਗ ਜੇ।
ਜੀ ਬਾਬਾ ਜੀ।
ਚੱਲ ਕੋਈ ਨਹੀਂ, ਫਿਰ ਗੱਡੀ ਪਿੰਡ 'ਚ ਗੇੜਾ ਕੱਢਣ ਗਈ ਆ ਤੁਹਾਡੇ, ਫਿਰ ਕੋਈ ਨਹੀਂ, ਫਿਰ ਚੂਰਨ ਕੱਢ ਕੇ ਦੇ ਦਿੰਨੇ ਆਂ ਆਪਾਂ।
ਜੀ ਬਾਬਾ ਜੀ।
ਹਾਂ, ਫਿਰ ਤੇਰਾ ਕੋਈ ਮਸਲਾ ਹੱਲ ਕਰ ਦਾਂਗੇ। ਹੁਣ ਬਾਬਿਆਂ ਨੂੰ ਪ੍ਰਸ਼ਾਦਾ ਪਾਣੀ ਛਕਾ ਦੇਂਗੇ, ਬਾਬੇ ਬੜੀ ਦੂਰੋਂ ਭੁੱਖੇ ਚੱਲ ਕੇ ਆਏ।
ਬਾਬਾ, ਪ੍ਰਸ਼ਾਦਾ ਪਾਣੀ ਤਾਂ ਮੈਂ ਹਜੇ ਆਪ ਨਹੀਂ ਛਕਿਆ ਜੀ।
ਕਿਉਂ, ਕੀ ਗੱਲ ਹੋ ਗਈ?
ਬਾਬਾ ਜੀ, ਘਰੇ ਕੋਈ ਪਕਾਉਣ ਵਾਲੀ ਹੈ ਨਹੀਂ।
ਪਕਾਉਣ, ਅੱਛਾ, ਇੱਕ ਸਮੱਸਿਆ ਫਿਰ ਤੇਰੀ ਹੋਰ ਪੈ ਗਈ।
ਹਾਂਜੀ।
ਰੋਟੀ ਪਕਾਉਣ ਵਾਲੀ ਚਾਹੀਦੀ ਆ।
ਜੀ ਬਾਬਾ ਜੀ।
ਵਿਆਹ ਭਾਲਦਾ?
ਹਾਂਜੀ ਬਾਬਾ ਜੀ।
ਸਿੱਧਾ ਕਹਿ ਮੈਨੂੰ, ਮੈਂ ਤਾਂ ਤੇਰੇ ਮੱਥੇ ਦੀਆਂ ਲਕੀਰਾਂ ਪੜ੍ਹ ਲਈਆਂ ਸੀ ਵੀ ਤੇਰਾ ਵਿਆਹ ਨਹੀਂ ਹੋਇਆ।
ਅੱਛਾ ਜੀ।
ਤਾਂ ਹੀ ਤੈਨੂੰ ਕਿਹਾ ਪ੍ਰਸ਼ਾਦਾ ਪਾਣੀ ਮੈਂ ਵੀ ਛਕ ਕੇ ਆਇਆ।
ਠੀਕ।
ਹੁਣ ਦੱਸ, ਵਿਆਹ ਕਰਾ ਦਈਏ?
ਹਾਂਜੀ ਬਾਬਾ ਜੀ।
ਕਿੱਦਾਂ ਦੀ ਕੁੜੀ ਚਾਹੀਦੀ ਤੈਨੂੰ, ਦੱਸ?
ਬਾਬਾ ਜੀ, ਸੋਹਣੀ ਹੋਵੇ, ਸੁਨੱਖੀ ਹੋਵੇ, ਸਾਰੇ ਗੁਣ ਹੋਣ, ਮਤਲਬ ਵੀ ਕਮਾਉਂਦੀ ਹੋਵੇ, ਵੀ ਬਹਿ ਕੇ ਖਾ ਲਈਏ।
ਫਿਰ ਤਾਂ ਭਗਤਾ ਤੇਰਾ ਕੰਮ ਔਖਾ।
ਕਿਉਂ ਬਾਬਾ ਜੀ?
ਤੂੰ ਕੁੜੀ ਦੇ ਕੋਲੋਂ ਪੈਸੇ ਭਾਲਦਾ, ਤੈਨੂੰ ਉਹ ਕਮਾ ਕੇ ਖਵਾਵੇ।
ਹਾਂਜੀ, ਹਾਂਜੀ, ਹਾਂਜੀ।
ਹਾਂ, ਕੋਈ ਗੱਲ ਨਹੀਂ, ਫਿਰ ਤੇਰਾ ਕੋਈ ਮਸਲਾ ਹੱਲ ਕਰਦੇ ਆਂ।
ਹਾਂਜੀ।
ਪਿੰਡ 'ਚ ਗੇੜਾ ਕੱਢਦੇ ਆਂ, ਕੋਈ ਨਾਲ ਦੇ ਪਿੰਡਾਂ 'ਚ ਕੀ ਪਤਾ ਕੋਈ ਰਿਸ਼ਤਾ ਲੱਭ ਜੇ।
ਜੀ ਬਾਬਾ ਜੀ।
ਵੈਸੇ ਹਜੇ ਵਿਆਹ ਮੇਰਾ ਵੀ ਨਹੀਂ ਹੋਇਆ, ਮੈਂ ਵੀ ਤੇਰੇ ਵਾਂਗੂ ਛੜਾ ਹੀ ਆਂ, ਤਾਂ ਹੀ ਤਾਂ ਮੈਂ ਜੋਗੀ ਬਣ ਗਿਆ।
ਉਮਰ ਕਿੰਨੀ ਹੈ ਬਾਬਾ ਜੀ ਤੁਹਾਡੀ?
ਉਮਰ ਮੇਰੀ 36 ਸਾਲ ਆ ਭਗਤਾ।
ਠੀਕ ਹੈ ਜੀ।
ਹਾਂ, ਹੁਣ ਤੇਰਾ ਰਿਸ਼ਤਾ ਫਿਰ, ਤਾਂ ਤੇਰਾ ਹੱਥ ਦਿਖਾ।
ਲਓ ਬਾਬਾ ਜੀ।
ਤੇਰੇ ਹੱਥਾਂ ਦੀ ਲਕੀਰਾਂ 'ਚ ਕੁੜੀਆਂ ਤਾਂ ਤੇਰੀ ਕਿਸਮਤ 'ਚ ਦੋ ਲਿਖੀਆਂ ਭਗਤਾ।
ਹਾਂਜੀ ਬਾਬਾ ਜੀ।
ਪਰ ਵਿਆਹ ਤੇਰਾ ਇੱਕ ਨਾਲ ਹੀ ਕਰਾਵਾਂਗੇ, ਫਿਰ ਦੋ ਤਾਂ ਕਿੱਥੇ ਕਰਾਉਣ ਜੋਗਾ ਤੂੰ?
ਬਾਬਾ ਜੀ, ਇੱਕ ਗੱਲ ਦੱਸਾਂ ਤੁਹਾਨੂੰ?
ਹਾਂ, ਬੋਲ ਭਗਤਾ।
ਮੈਂ ਆਪ ਵਿਚੋਲਾ, ਪਰ ਮੇਰਾ ਵਿਆਹ ਨਹੀਂ ਹਜੇ ਤੱਕ ਹੋਇਆ ਜੀ।
ਤੇਰਾ ਵਿਆਹ ਨਹੀਂ ਹੋਇਆ ਭਗਤਾ, ਫਿਰ ਤਾਂ ਐਂ ਕਰ, ਤੂੰ ਇੱਕ ਵਾਰੀ ਆਪਦਾ ਹੱਥ ਦਿਖਾ ਮੈਨੂੰ ਦੁਬਾਰਾ।
ਲਓ ਜੀ।
ਐਂ ਕਰ ਫਿਰ, ਤੇਰੇ ਹੱਥਾਂ ਦੀਆਂ ਲਕੀਰਾਂ ਸਿੱਧੀਆਂ ਕਰਦਾ ਮੈਂ।
ਅੱਛਾ ਜੀ।
ਤੇਰਾ ਇੱਕ ਨਾਲ ਕਰਾਉਣਾ ਮੈਂ, ਫਿਰ ਜੇ ਤੂੰ ਵਿਚੋਲਾ ਤਾਂ ਫਿਰ ਮੇਰਾ ਵੀ ਕਰਾ ਦੇ।
ਆ ਜਾਓ ਬਾਬਾ।
ਮੈਂ ਆਖਾਂ ਕਿਤੇ ਨਾਗ ਦੇਵਤਾ ਬਈ। ਹੋਰ ਭਗਤਾ, ਹੈ ਕੋਈ ਘਰੇ?
ਹਾਂ ਬਾਬਾ, ਆ ਜਾ।
ਹੋਰ ਭਗਤਾ, ਠੀਕ ਠਾਕ?
ਹਾਂ ਬਾਬਾ, ਠੀਕ ਆ। ਹੋਰ ਤੂੰ ਠੀਕ ਆ?
ਬਸ ਠੀਕ ਆ ਭਗਤਾ। ਭਗਤਾ, ਤੇਰੇ ਮੱਥੇ ਦੀਆਂ ਲਕੀਰਾਂ ਕੁਝ ਠੀਕ ਨਹੀਂ ਲੱਗ ਰਹੀਆਂ ਮੈਨੂੰ।
ਕਿਵੇਂ ਬਾਬਾ?
ਕਿਵੇਂ ਤਾਂ ਹੁਣ ਤੈਨੂੰ ਵੀ ਪਤਾ ਹੀ ਆ।
ਬਾਬਾ ਯਾਰ, ਸੱਟਾ ਸੁੱਟਾ ਦੇ ਕੋਈ।
ਭਗਤਾ, ਤੇ ਕੋਈ ਕੰਮ ਧੰਦਾ ਕਰ ਲਿਆ ਕਰ ਭੈਣ ਦੇਣੀ ਦਿਆ, ਇੱਥੇ ਫਿਰਦਾ ਪਾ ਕੇ ਜੀਨਾਂ ਦੀਆਂ ਪੈਂਟਾਂ ਸ਼ਰਟਾਂ।
ਤੰਗ ਬੜਾ ਮੈਂ। ਬਾਬਾ ਯਾਰ, ਕੰਮ ਹੁੰਦਾ ਨੀ ਯਾਰ,
ਕੀ ਨਹੀਂ ਹੁੰਦਾ?
ਕੰਮ ਨਹੀਂ ਹੁੰਦਾ ਬਾਬਾ ਯਾਰ।
ਅੱਛਾ।
ਠੰਡ ਬੜੀ ਹੈ।
ਠੰਡ ਤਾਂ ਸਾਨੂੰ ਵੀ ਲੱਗਦੀ, ਅਸੀਂ ਵੀ ਆਪਦਾ ਕੰਮ ਧੰਦਾ ਕਰਦੇ ਫਿਰਦੇ ਆਂ, ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆਂ। ਹੁਣ ਦੱਸ ਤੈਨੂੰ ਕੀ ਚਾਹੀਦਾ ਫਿਰ ਬਾਬਿਆਂ ਤੋਂ?
ਬਾਬਾ, ਸੱਟਾ ਸੁੱਟਾ ਦੇ ਦੇ ਕੋਈ।
ਸੱਟਾ ਤਾਂ ਤੈਨੂੰ ਦੇ ਦਾਂਗੇ। ਤੂੰ ਐਂ ਕਰ, ਤੂੰ ਅੱਜ 67 75 ਲਾ ਲਈਂ।
ਲਾ ਦਾਂਗੇ ਬਾਬਾ।
ਪਰ ਜਿਹਨੂੰ ਤੂੰ ਸੱਟਾ ਜਦੋਂ ਤੈਨੂੰ ਆ ਜਾਂਦਾ, ਫਿਰ ਜਿਹਨੂੰ ਪੈਸੇ ਦਿੰਦਾ, ਉਹਨੂੰ ਪੈਸੇ ਦੇਣੇ ਬੰਦ ਕਰ ਦੇ, ਨਹੀਂ ਤਾਂ ਨੰਗ ਹੀ ਰਹੇਂਗਾ ਤੂੰ ਭਗਤਾ।
ਕਿਹਨੂੰ ਦੇਣਾ ਬਾਬਾ ਮੈਂ ਪੈਸੇ?
ਉਹੀ ਜਿਹੜੀ ਸਹੇਲੀ ਫਸਾਈ ਸੋਨਮ ਬਾਜਵਾ।
ਅੱਛਾ।
ਹਾਂ।
ਨਹੀਂ ਦਿੰਦਾ ਬਾਬਾ ਇਸ ਤੋਂ ਬਾਅਦ।
ਹੁਣ ਤੈਨੂੰ ਪਤਾ ਲੱਗ ਗਿਆ ਬਾਬਿਆਂ ਨੂੰ ਕਿਵੇਂ ਪਤਾ ਲੱਗਾ?
ਨਹੀਂ ਬਾਬਾ, ਮੈਨੂੰ।
ਤੇਰੇ ਮੱਥਾ ਦੀਆਂ ਲਕੀਰਾਂ ਪੜ੍ਹ ਲਈਆਂ ਮੈਂ।
ਅੱਛਾ।
ਹਾਂ, ਦਿਲਾਂ ਦੀਆਂ ਜਾਣਦੇ ਬਾਬੇ, ਤੈਨੂੰ ਜਨਾਨੀ ਥੱਲੇ ਲਾ ਦੂ। ਠੀਕ ਆ?
ਠੀਕ ਆ।
ਸਮਝ ਗਿਆ ਮੇਰੀ ਗੱਲ?
ਸਮਝ।
ਚੱਲ ਠੀਕ ਆ ਭਗਤਾ, ਫਿਰ ਮੈਂ ਅੱਗੇ ਵੀ ਜਾਣਾ।
ਚੱਲ ਠੀਕ ਆ ਬਾਬਾ ਫਿਰ।
ਹਾਂ, ਚੱਲ ਠੀਕ ਆ, ਚੱਲਦਾ ਫਿਰ। ਅੱਜ ਨਾਥਾਂ ਦੇ ਭਾਗ ਖੁੱਲ ਗਏ, ਸਵੇਰ ਨਾਲ ਹੀ ਟੱਕਰ ਗਈ।
ਕਿੱਧਰ ਬਾਬਾ ਜਿਹਾ ਫਿਰਦਾ, ਮਹੀਨੇ ਬਾਅਦ ਆ ਜਾਂਦਾ।
ਚੱਲ ਅੱਜ ਬੀਬਾ ਨਾਲ ਕਰਦੇ ਆਂ ਕੋਈ ਗੱਲਬਾਤ, ਬੜੇ ਦਿਨਾਂ ਬਾਅਦ ਟੱਕਰੀ ਆ। ਇਹ ਬੀਬਾ, ਕੀ ਹਾਲ ਆ ਤੇਰੇ?
ਵਧੀਆ ਬਾਬਾ।
ਕੀ ਕਰਦੀ ਹੁੰਨੀ ਆ ਫਿਰ ਅੱਜ ਕੱਲ੍ਹ?
ਵਿਹਲੀ ਰਹਿੰਦੀ ਆ।
ਬੀਬਾ, ਤੇਰੇ ਚਿਹਰੇ ਤੋਂ ਤੂੰ ਬੜੀ ਦੁਖੀ ਲੱਗਦੀ।
ਬਾਬਾ, ਮੈਂ ਕਿਹੜੇ ਪਾਸੇ ਦੁਖੀ ਆ?
ਤੂੰ ਆਪਦੇ ਘਰ ਵਾਲੇ ਤੋਂ ਬੜੀ ਦੁਖੀ।
ਬਾਬਾ, ਮੇਰਾ ਤਾਂ ਵਿਆਹ ਨਹੀਂ ਹੋਇਆ।
ਤੇਰਾ ਵਿਆਹ ਨਹੀਂ ਹੋਇਆ? ਲੱਗਦਾ ਬਾਬਿਆਂ ਨੂੰ ਗਲਤ ਫਹਿਮੀ ਹੋ ਗਈ।
ਬਾਬਾ, ਮੈਂ 10ਵੀਂ ਕਲਾਸ ਪੜ੍ਹਦੀ ਆ।
10ਵੀਂ ਚ ਪੜ੍ਹਦੀ ਆਂ?
ਹਾਂ।
ਕਿੰਨੀਆਂ ਕਲਾਸਾਂ ਹੋਰ ਪੜ੍ਹਨੀਆਂ ਤੂੰ?
ਬਾਬਾ, 12 ਪੂਰੀਆਂ ਕਰਨੀਆਂ।
ਚੱਲ ਕੋਈ ਨਹੀਂ, ਫਿਰ ਤੂੰ 12 ਪੜ੍ਹ ਲਾ, ਫਿਰ ਤੈਨੂੰ ਨੌਕਰੀ ਲਵਾ ਦਾਂਗੇ। ਫਿਰ ਬਾਬਿਆਂ ਵੱਲ ਧਿਆਨ ਮਾਰੀਂ ਥੋੜ੍ਹਾ ਜਿਹਾ।
ਚੱਲ ਬਾਬਾ, ਐਵੇਂ ਲੱਤਾਂ ਤੜਾਂਗ ਮਾਰਦੀਆਂ ਮੈਂ ਆਪਦੇ ਪਿਓ ਨੂੰ ਆਏ। ਪਾਪਾ।
ਅੱਜ।